ਸਾਰਾ ਕੁਝ ਤਕਰੀਬਨ 90% ਤਾਂ ਉਹਨਾਂ ਦੀ ਦੇਣ ਹੀ ਹੈ ਜਿਹੜਾ ਅਸੀਂ ਅੱਜ ਇੱਥੇ ਖੜੇ ਆਂਗੇ ਅੱਜ ਅਸੀਂ ਆਹ ਕਰਾ ਰਹੇ ਆਂਗੇ ਬਾਈ ਬਾਈ ਗਾਣਾ ਬੜੀ ਲੱਗਦਾ ਸਾਨੂੰ ਸਾਨੂੰ ਹਾਂ ਤੁਸੀਂ ਤਾਂ ਮੈਂ ਤੁਹਾਡੀਆਂ ਕਈ ਵੀਡੀਓ ਵੀ ਦੇਖੀਆਂ ਦਰਸ਼ਕਾਂ ਨੇ ਵੀ ਦੁਬਾਰਾ ਦੇਖਣੀਆਂ ਵੀ ਤੁਸੀਂ ਆਪਣੇ ਪੁੱਤ ਦੀ ਇੰਨੇ ਗੀਤਾਂ ਦੀ ਖੁਸ਼ੀ ਕਦੇ ਨੱਚ ਵੀ ਲੈਨੇ ਹੋ ਨੱਚਦੇ ਹਾਂ ਜੀ ਪੂਰਾ ਭੰਗੜਾ ਪਾਉਣੇ ਆਂਗੇ 13 ਸਾਲ ਦੇ ਨੂੰ ਜਦੋਂ ਫਕਸਨ ਤੇ ਜਾਂਦਾ ਤੇ ਸਕੂਲ ਚ ਉਹ ਚੌਜ ਜਦੀ ਮੈਨੂੰ ਆਪ ਚੌਜ ਹੁੰਦਾ ਵੀ ਇਹਨੂੰ ਲੈ ਕੇ ਜਾਵਾਂ ਕਿਤੇ ਸਟੇਜਾਂ ਤੇ ਵਧੀਆ ਜਿੱਥੇ ਗਾ ਕੇ ਆਉਣਾ ਬਹੁਤ ਵਧੀਆ ਕਰਦਾ ਪਹਿਲੀ ਵਾਰੀ ਤੁਸੀਂ ਕੈਮਰੇ ਤੇ ਅਕਸਰ ਤੁਹਾਨੂੰ ਘੱਟ ਦੇਖਿਆ ਜਾਂਦਾ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪੁੱਤ ਨੇ ਅਪਰਾਲਾ ਕੀਤਾ ਹੈ ਕੈਂਪ ਲਗਾਇਆ ਬਹੁਤ ਵਧੀਆ ਕਰਿਆ ਜੀ ਬਹੁਤ ਵਧੀਆ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜਿੰਨੇ ਮਰੀਜ਼ ਨੇ ਆ ਕੇ ਚੈੱਕ ਅਪ ਕਰਾਉਣ ਤੇ ਅਬਦੁੱਲਾਹ ਹਾਖਟਣਾਵਾ ਸਾਹਿਬ ਦਾ ਜਨ ਬੱਪੂ ਜੀ ਇਹ ਗੱਲ ਹੈ ਇਹ ਗਲਾਬ ਸਿੱਧੂ ਨੂੰ ਤੁਹਾਡੇ ਤੋਂ ਵੀ ਕੁਝ ਗੁਣ ਮਿਲਦੇ ਕਿਉਂਕਿ ਤੁਸੀਂ ਆਪ ਵੀ ਡਾਕਟਰ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਕੇਸ ਕੈਂਸਰ ਵਾਲੇ ਰਹੇ ਹੋਣੇ ਆ ਜਿਹੜੇ ਤੁਹਾਡੀਆਂ ਅੱਖਾਂ ਦੇ ਵਿੱਚ ਮਤਲਬ ਵੇਖੇ ਹੋਣੇ ਗਏ ਹੋਣੇ ਆ ਦੁਨੀਆ ਤੋਂ ਕੋਈ ਆਪਣੇ ਪਰਿਵਾਰ ਦਾ ਕਰੀਬੀ ਵੀ ਇਸ ਸਮੱਸਿਆ ਦੇ ਨਾਲ ਜੂਝਿਆ ਤੁਹਾਡਾ ਹਾਂਜੀ ਹਾਂਜੀ ਬਹੁਤ ਬਹੁਤ ਜ਼ਿਆਦਾ ਹੈਗਾ ਤੇ ਆਪਣਾ ਆ ਕੇ ਜਨਨ ਕਿ ਟੈਸਟ ਹੋ ਟੋ ਹੋਣ ਤਾਂ ਬਹੁਤ ਵਧੀਆ ਪਤਾ ਲੱਗ ਜਾਂਦਾ ਪਹਿਲਾਂ ਹੀ ਆਪਾਂ ਉਹ ਜਿਹੇ ਦਵਾਈ ਦੂਈ ਲੇਤੀ ਜਾਂਦੀ ਹੈਗੀ ਤੇ ਆਓ ਟੈਸਟ ਕਰਾਓ ਕੈਂਪ ਲੱਗਿਆ ਹੋਇਆ ਹੈਗਾ ਦੇਖ ਕੇ ਜਾਓ ਜੀ ਆਓ ਜੀ ਇਹ ਬਾਪੂ ਜੀ ਮੈਂ ਤੁਹਾਡੇ ਬਾਰੇ ਜਿੰਨਾ ਕਿ ਅਸੀਂ ਸੁਣਦੇ ਆਂ ਵੀ ਤੁਸੀਂ ਅਸੀਂ ਦੇਖਿਆ ਵੀ ਹੈ ਕਈ ਵਾਰੀ ਵੀ ਤੁਸੀਂ ਦਵਾਈਆਂ ਫ੍ਰੀ ਵੀ ਦੇ ਦਿੰਦੇ ਹੋ ਪੈਸੇ ਵੀ ਨਹੀਂ ਲੈਂਦੇ ਐਡਾ ਵੱਡਾ ਦਿਲ ਚਲੋ ਗਲਾਬ ਦਾ ਤਾਂ ਅੱਜ ਨਾਮ ਬਣਿਆ ਪਰ ਤੁਸੀਂ ਇਹ ਇੰਨੀ ਨਿਮਰਤਾ ਲੈ ਕੇ ਕਿਵੇਂ ਚੱਲੇ ਫਿਰ ਬਸ ਪੱਲੇ ਤੋਂ ਹੀ ਪਤਨੀ ਜੀ ਪ੍ਰਮਾਤਮਾ ਦੀ ਕਿਰਪਾ ਹੈਗੀ ਬਸ ਰਮਾ ਮਾ ਜੀ ਜੀ ਠੀਕ ਹੈ ਜੀ ਅੱਛਾ ਅੱਜ ਆਪਣੇ ਪੁੱਤ ਦੀ ਮਾਤਾ ਜੀ ਤੁਹਾਡੇ ਤੋਂ ਵੀ ਇੱਕ ਸਵਾਲ ਪੁੱਛਣਾ ਹੈ ਅੱਜ ਤੁਹਾਡੇ ਬੇਟੇ ਨੇ ਕੈਂਸਰ ਕੈਂਪ ਦਾ ਆਯੋਜਨ ਕੀਤਾ ਕਿਵੇਂ ਲੱਗਦਾ ਜਦੋਂ ਪੁੱਤ ਤੁਹਾਡਾ ਚੰਗੇ ਚੰਗੇ ਉਪਰਾਲੇ ਕਰਦਾ ਕਦੇ ਲੋੜਵੰਤਿਆਂ ਦੇ ਵਿਆਹ ਕਰਦਾ ਕਦੇ ਕੈਂਸਰ ਕੈਂਪ ਲਗਾਉਂਦਾ ਬਹੁਤ ਵਧੀਆ ਲੱਗਿਆ ਬੇਟਾ ਠੀਕ ਹੈ ਹਾਂ ਬਹੁਤ ਵਧੀਆ ਲੱਗਦਾ ਇਹੋ ਜਿਹੇ ਘਰ ਘਰ ਹੁਣ ਬੱਚੇ ਜਿਹੇ ਸਾਡਾ ਬੱਚਾ ਅੱਛਾ ਮਾਤਾ ਜੀ ਇੱਕ ਸਵਾਲ ਤੁਹਾਡੇ ਤੋਂ ਇਹ ਵੀ ਆ ਵੀ ਜਦੋਂ ਤੁਹਾਨੂੰ ਕਈ ਵਾਰੀ ਲੋਕਾਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਡੇ ਸਾਹਮਣੇ ਆਈਆਂ ਕਿ ਗੁਲਾਬ ਐਦਾਂ ਨਹੀਂ ਕਰਦਾ ਉਦਾਂ ਅੱਜ ਜਦੋਂ ਗੁਲਾਬ ਦੀ ਗੁੱਡੀ ਚੜ੍ਹਦੀ ਹੈ ਅੱਜ ਉਹਨੂੰ ਸਾਰੇ ਪਿਆਰ ਕਰਦੇ ਨੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਲੋਕ ਕਹਿੰਦੇ ਨੇ ਕਿ ਗੁਲਾਬ ਸਿੱਧੂ ਦੇ ਮੰਮੀ ਡੈਡੀ ਨੇ ਬਹੁਤ ਮਾਣ ਮਹਿਸੂਸ ਹੁੰਦਾ ਘਟਾਏ ਲੱਗਦਾ ਵੀ ਉਹਦੇ ਨਾਲ ਨੌ ਨਾਲ ਸਾਨੂੰ ਜਾਣਣ ਲੱਗੇ ਲੋਕ ਠੀਕ ਹੈ ਹਾਂ ਬਹੁਤ ਵਧੀਆ ਲੱਗਦਾ ਅੱਛਾ ਅੱਜ ਕਿੰਨੀ ਕੁ ਖੁਸ਼ੀ ਆ ਪਰਿਵਾਰ ਨੂੰ ਕਿਉਂਕਿ ਜਿਹੜਾ ਆ ਕੈਂਪ ਲੱਗਿਆ ਕਿਉਂਕਿ ਜਿੱਥੇ ਲੋੜਵੰਦ ਲਾਹਾ ਵੀ ਲੈਣਗੇ ਫਾਇਦਾ ਵੀ ਲੈਣਗੇ ਤੇ ਤੁਸੀਂ ਕਿੰਨਾ ਕੁ ਤੁਹਾਡਾ ਹੁਣ ਕਿੰਨਾ ਕੁ ਆਖੇ ਲੱਗਦਾ ਕਿਉਂਕਿ ਜਦੋਂ ਜਵਾਕ ਉਡਾਰ ਹੋ ਜਾਂਦਾ ਵੱਡਾ ਹੋ ਜਾਂਦਾ ਤਾਂ ਕਈ ਵਾਰੀ ਮਾਪਿਆਂ ਦੇ ਕਹਿਣੇ ਦੇ ਵਿੱਚ ਨਹੀਂ ਹੁੰਦਾ ਗੱਲ ਹੀ ਮਾਦਾ ਮੰਨ ਲੈਂਦਾ ਗੱਲ ਆਪ ਸਾਡੀਆਂ ਗੱਲ ਸਾਰੀ ਮੰਨਦਾ ਸਾਡੀਆਂ ਸਾਡੇ ਲਈ ਤਾਂ ਵੱਡੇ ਹੀ ਨਹੀਂ ਹੋਇਆ ਛੋਟੇ ਹੀ ਇਹ ਹਜੇ ਠੀਕ ਹੈ ਜੀ ਕਿਹੜਾ ਗਾਣਾ ਗਲਾਬ ਦਾ ਵਧੀਆ ਲੱਗਦਾ ਸਾਰੀ ਵਧੀਆ ਲੱਗਦੇ ਨੇ ਕੋਈ ਜ਼ਿਆਦਾ ਜਿਹੜਾ ਮਾਤਾ ਜੀ ਇੱਕ ਇੱਕ ਦੱਸ ਦਿਓ ਬਸ ਆਖਰੀ ਸਵਾਲ ਕਰ ਦਿੰਦਾ ਨਹੀਂ ਬ ਤਨੂੰ ਤੁਸੀਂ ਤਾਂ ਮੈਂ ਤੁਹਾਡੀਆਂ ਕਈ ਵੀਡੀਓ ਵੀ ਦੇਖੀਆਂ ਦਰਸ਼ਕਾਂ ਨੇ ਵੀ ਦੁਬਾਰਾ ਦੇਖਣੀ ਆ ਵੀ ਤੁਸੀਂ ਆਪਣੇ ਪੁੱਤ ਦੀ ਇੰਨੇ ਗੀਤਾਂ ਦੀ ਖੁਸ਼ੀ ਕਦੇ ਨੱਚ ਵੀ ਲੈਨੇ ਹੋ ਨੱਚਦੇ ਹਾਂ ਜੀ ਪੂਰਾ ਭੰਗੜਾ ਪਾਉਣੇ ਆਗੇ ਕੀ ਬਾਤ ਹੈ ਹੱਥ ਨੇ ਤਾਂ ਲਾਜ਼ਮੀ ਪਾਉਣੇ ਆਗੇ ਠੀਕ ਹੈ ਜੀ ਹਾਂ ਬਾਪੂ ਜੀ ਇੱਕ ਇੱਕ ਹੋਰ ਇੱਕ ਦੋ ਗੱਲਾਂ ਹੋਰ ਨੇ ਤੁਹਾਡੇ ਕੋਲ ਪੁੱਛਣੀਆਂ ਅੱਜ ਜਦੋਂ ਕੈਂਸਰ ਦਾ ਕੈਂਪ ਲੱਗਿਆ ਤਾਂ ਉੱਥੇ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਕਰਨਾ ਬਣਦਾ ਜਿਹਦੇ ਕਰਕੇ ਗੁਲਾਬ ਸਿੱਧੂ ਨੂੰ ਦੁਨੀਆ ਦੇ ਵਿੱਚ ਪਿਆਰ ਮਿਲਿਆ ਤਾਂ ਉਹ ਉਹ ਘਰੇ ਤੁਸੀਂ ਵੀ ਫਿਰ ਉਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਹਾਂ ਹਾਂ ਜੀ ਉਹ ਤਾਂ ਸਾਰਾ ਕੁਝ ਤਕਰੀਬਨ 90% ਤਾਂ ਉਹਨਾਂ ਦੀ ਦੇਣ ਹੀ ਹੈ ਜਿਹੜਾ ਅਸੀਂ ਅੱਜ ਇੱਥੇ ਖੜੇ ਆਂਗੇ ਅੱਜ ਅਸੀਂ ਆਹ ਕਰਾ ਰਹੇ ਆਂਗੇ ਤੇ ਉਹਨਾਂ ਦੀ ਦੇਣ ਹੀ ਆਂਗੇ ਬਸ ਸਿੱਧੂ ਮੂਸੇਵਾਲਾ ਦੀ ਠੀਕ ਹੈ ਤੇ ਉਹਦਾ ਬਸ ਪਰਮਾਤਮਾ ਦਾ ਬਸ ਅ ਜਦੋਂ ਜਦੋਂ ਪਿਆਰ ਮਿਲਦਾ ਲੋਕ ਘਰੇ ਆਉਂਦੇ ਨੇ ਕਦੇ ਸੋਚਿਆ ਸੀ ਕਿਉਂਕਿ ਤੁਸੀਂ ਜਦੋਂ ਗਲਾਬ ਅਕਸਰ ਇੰਟਰਵਿਊਆਂ ਦੇ ਵਿੱਚ ਜ਼ਿਕਰ ਕਰਦਾ ਕਿ ਬਾਪੂ ਮੇਰਾ ਮੈਨੂੰ ਕੁੱਟ ਕੇ ਵੀ ਲੈ ਜਾਂਦਾ ਸੀ ਵੀ ਤੂੰ ਗਾਉਣਾ ਤੁਹਾਡੇ ਅੰਦਰ ਇਹ ਕਿੰਨੀ ਖਿੱਚ ਸੀਗੀ ਵੀ ਮੈਂ ਆਉਦੇ ਪੁੱਤ ਨੂੰ ਕਲਾਕਾਰ ਹੀ ਬਣਾਉਣਾ ਬਸ ਉਹਨੂੰ 12 13 ਸਾਲ ਦੇ ਉਹਨੂੰ ਜਦੋਂ ਫਕਸਨ ਤੇ ਜਾਂਦਾ ਸੀ ਸਕੂਲ 'ਚ ਉਹ ਚੌਹ ਜਾਂਦੀ ਮੈਨੂੰ ਆਪ ਚੌਹ ਹੁੰਦਾ ਵੀ ਇਹਨੂੰ ਲੈ ਕੇ ਜਾਵਾਂ ਕਿ ਕਿਤੇ ਸਟੇਜਾਂ ਤੇ ਠੀਕ ਹੈ ਤੇ ਵਧੀਆ ਜਿੱਥੇ ਗਾ ਕੇ ਆਉਂਦਾ ਬਹੁਤ ਵਧੀਆ ਗਾ ਕੇ ਆਉਂਦਾ ਨਹੀਂ ਅੱਜ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਮਾਪੇਓ ਖੜੇ ਹੋ ਜਿਹੜੇ ਬੱਚੇ ਨੇ ਕਈਆਂ ਦੇ ਬੱਚਿਆਂ ਦੇ ਮਨ ਦੇ ਵਿੱਚ ਹੁੰਦਾ ਵੀ ਮੈਂ ਗਾਇਕ ਬੰਨਾ ਮੈਂ ਰਿਖਾਰੀ ਬੰਨਾ ਪਰ ਮਾਪੇ ਕਿਤੇ ਨਾ ਕਿਤੇ ਰੋਕ ਦੇਣ ਲੱਗਦਾ ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਆ ਉਹਨਾਂ ਦੇ ਸੁਪਨੇ ਹਾਂ ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਆ ਟਾਈਮ ਲੱਗਦਾਗਾ ਤੇ ਹੌਲੀ-ਹੌਲੀ ਹੁੰਦਾਗਾ ਤੇ ਪ੍ਰਮਾਤਮਾ ਜੀ ਹੋਰ ਤੁਹਾਡਾ ਕੀ ਸੁਪਨਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਚਲੋ ਮੈਂ ਪੂਰਾ ਨਹੀਂ ਕਰ ਸਕਿਆ گلاب ਦੇ ਹੱਥੋਂ ਜਰੂਰ ਪੂਰਾ ਕਰਾਉਣਾ ਜਿਵੇਂ ਕੁੜੀਆਂ ਦੇ ਵਿਆਹ ਹੋ ਗਏ ਕੈਂਸਰ ਕੈਂਪ ਹੋਰ ਕਿਹੜਾ ਤੁਹਾਡੇ ਮਨ ਚ ਆ ਵੀ گلاب ਨੂੰ ਇਹ ਗੱਲ ਜਰੂਰ ਕਹਿਣੀ ਆ ਵੀ گلاب ਜੀ ਆਹ ਕੰਮ ਜਰੂਰ ਕਰਨਾ ਆਹੀ ਵਿਆਹਾਂ ਦੇ ਜਿਹੜੀ ਚੀਜ਼ ਆ ਇਹ ਚੱਲਦੀ ਜਹੇ ਇਹ ਬਸ ਜਣਗੇ ਅੱਛਾ ਹਾਂ ਇੱਕ ਵਿਆਹ ਕਰਦੇ ਹੀ ਰਹੇ ਬਸ ਆਈ ਸਾਲ ਵਿਆਹ ਕਰਦਾ ਰਹੇ ਬਸ ਵਧੀਆ ਵਧੀਆ ਬਹੁਤ ਵਧੀਆ ਹਾਂ ਡ੍ਰੀਮ ਹਾਂ ਜੀ ਤੇ ਹੁਣ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਵਰਲਡ ਕੈਂਸਰ ਕੈਪ ਤੁਸੀਂ ਜੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਦੂਰੋਂ ਨੇੜੇ ਆਉਣ ਦੀ ਕੋਸ਼ਿਸ਼ ਤੇ ਵਿੱਚ ਨੇ ਕਿ ਯਾਰੀ ਡਰ ਹੁੰਦਾ ਕਿ ਕਿਤੇ ਪੈਸੇ ਨਾ ਲੱਗ ਜਾਣ ਦੱਸ ਦਈਏ ਕਿ ਫ੍ਰੀ ਨੇ ਹਾਂ ਪੈਸਾ ਕੋਈ ਨਹੀਂ ਸਾਰੇ ਟੈਸਟ ਫ੍ਰੀ ਨੇ ਆ ਕੇ ਟੈਸਟ ਕਰਾਓ ਤੇ ਲਹਾ ਖਟੋ ਤੇ ਕੈਂਪ ਲੱਗਿਆ ਵਗਾ ਤੇ ਬਹੁਤ ਯਾਰੀ ਕਿੰਨੀ ਕਾਗੇ ਕੋਈ ਗੁਲਾਬ ਗਾਣਿਆਂ ਚ ਵੀ ਕਹਿੰਦਾ ਵੀ ਯਾਰੀ ਜਾ ਕੇ ਤੇ ਨਾਲ ਮਿਲ ਕੇ ਤੇ ਪਿਓ ਨਾਲ ਦੀ ਯਾਰੀ ਬਰਗੋਤ ਹਾਂ ਯਾਰੀ ਯਾਰੀ ਦੋਨਾਂ ਦੀ ਬਾਲੀ ਹੈਗੀ